ਸੋ ਆਓ ਸਾਧਸੰਗਤ ਜੀ, ਚੱਲ ਰਹੀ nitnem katha ਵਿਚਾਰ ਪਾਵਨ ਬਾਣੀ ਅਨੰਦੁ ਸਾਹਿਬ ਰਾਹੀਂ ਸਤਿਗੁਰੂ ਕਿਰਪਾ ਕਰ ਰਹੇ ਹਨ। 24 ਪੌੜੀਆਂ ਪਿੱਛੇ ਵਿਚਾਰ ਹੋ ਚੁੱਕੀ ਹੈ, 25ਵੀਂ ਪੌੜੀ ਆਰੰਭ ਕਰ ਰਹੇ ਸਤਿਗੁਰੂ। ਅੱਗੇ ਹੁਣ ਗੁਰੂ ਸ਼ਬਦ ਨੂੰ ਰਤਨ ਅਤੇ ਗੁਰਮੁਖਾਂ ਦੇ ਸ਼ੁੱਧ ਮਨ ਨੂੰ ਹੀਰੇ ਨਾਲ ਤਸ਼ਬੀਹ ਦੇ ਕਰਕੇ ਸਤਿਗੁਰੂ ਫਰਮਾ ਰਹੇ ਹਨ। ਆਓ gurbani ਵਿਚਾਰ ਨਾਲ ਜੁੜ ਕੇ ਲਾਹੇ ਪ੍ਰਾਪਤ ਕਰੀਏ। ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿਤ ਜੜਾਉ। ਐ ਗੁਰਸਿੱਖੋ, ਗੁਰੂ ਦਾ ਸ਼ਬਦ ਦੀਖਿਆ ਮੰਤਰ ਰਤਨ ਵਾਂਗ ਅਮੋਲਕ ਹੈ, ਜਿਸ ਨੂੰ ਹੀਰੇ ਸ਼ੁੱਧ ਹਿਰਦੇ ਵਿੱਚ ਜੜਾਊ ਜੜਨਾ ਚਾਹੀਦਾ ਹੈ। ਸ਼ਬਦ ਰਤਨ ਜਿਤ ਮਨ ਲਾਗਾ ਇਹ ਹੋਆ ਸਮਾਉ। ਜਿਸ ਗੁਰਮੁਖ ਦਾ ਮਨ ਸ਼ਬਦ ਗੁਰ ਉਪਦੇਸ਼ ਅਥਵਾ ਦੀਖਿਆ ਮੰਤਰ ਰੂਪ ਰਤਨ ਨਾਲ ਜੁੜ ਗਿਆ ਹੈ, ਉਸੇ ਨੂੰ ਹੀ ਇਹ ਸਮਾਉ ਆਨੰਦ ਅਥਵਾ ਸਰੂਰ ਭਾਵ ਨਜ਼ਾਰਾ ਪ੍ਰਾਪਤ ਹੋਇਆ ਹੈ। ਸ਼ਬਦ ਸੇਤੀ ਮਨ ਮਿਲਿਆ ਸੱਚੈ ਲਾਇਆ ਭਾਉ। ਅਨਵੈ ਅਰਥ ਕਰਦੇ ਜਿਨ੍ਹਾਂ ਨੂੰ ਸੱਚੇ ਵਾਹਿਗੁਰੂ ਨੇ ਆਪਣਾ ਪ੍ਰੇਮ ਲਾ ਦਿੱਤਾ ਹੈ, ਉਹਨਾਂ ਦਾ ਮਨ ਗੁਰੂ ਸ਼ਬਦ ਨਾਲ ਤਦਾਕਾਰ ਹੋਇਆ। ਆਪੇ ਹੀਰਾ ਰਤਨ ਆਪੇ ਜਿਸਨੋ ਦੇ ਬੁਝਾਏ। ਸੋ ਫਿਰ ਅਨਵੈ ਅਰਥ ਹੋਣਗੇ, ਜਿਸ ਗੁਰਮੁਖ ਨੂੰ ਅਕਾਲ ਪੁਰਖ ਗੁਰੂ ਸ਼ਬਦ ਦਾ ਭਾਵ ਸਮਝਾ ਦੇਵੇ, ਉਸ ਦੀ ਦ੍ਰਿਸ਼ਟੀ ਵਿੱਚ ਅਜਿਹਾ ਅਨੁਭਵ ਪੈਦਾ ਹੋ ਜਾਂਦਾ ਕਿ ਉਹ ਵਾਹਿਗੁਰੂ ਆਪ ਹੀ ਹੀਰਾ ਸ਼ੁੱਧ ਹਿਰਦਾ ਰੂਪ ਹੈ ਅਤੇ ਆਪ ਹੀ ਗੁਰ ਸ਼ਬਦ ਰੂਪ ਰਤਨ ਹੈ। ਕਹੈ ਨਾਨਕ ਸ਼ਬਦ ਰਤਨ ਹੈ ਹੀਰਾ ਜਿਤ ਜੜਾਉ। ਹਜੂਰ ਫਰਮਾਉਂਦੇ ਹਨ, ਗੁਰੂ ਦਾ ਸ਼ਬਦ ਰਤਨ ਵਾਂਗ ਅਮੋਲਕ ਹੈ, ਜਿਸ ਨਾਲ ਆਪਣਾ ਹਿਰਦਾ ਹੀਰੇ ਵਾਂਗ ਸ਼ੁੱਧ ਕਰਕੇ ਜੋੜਨਾ ਚਾਹੀਦਾ, ਜਿਸ ਨਾਲ ਦੀਨ ਦੁਨੀਆ ਵਿੱਚ ਸ਼ੋਭਾ ਪ੍ਰਾਪਤ ਹੋਵੇਗੀ। ਅੱਗੇ ਇਸ ਸੰਸਾਰ ਨੂੰ ਸ਼ਿਵ ਸ਼ਕਤੀ, ਪੁਰਖ ਅਤੇ ਪ੍ਰਕਿਰਤੀ ਦਾ ਨਾਟਕ ਦੱਸ ਕੇ ਇਸ ਤੇ ਪ੍ਰਭੂ ਦਾ ਹੁਕਮ ਵਰਤ ਰਿਹਾ ਦਰਸਾਉਂਦੇ ਆ। ਸਿਵ ਸਕਤ ਆਪ ਉਪਾਏ ਕੈ ਕਰਤਾ ਆਪੇ ਹੁਕਮ ਵਰਤਾਏ। ਸਿਵ ਸਕਤ ਸਿਰਜਣਹਾਰ ਵਾਹਿਗੁਰੂ ਆਪ ਹੀ ਪੁਰਖ ਅਤੇ ਪ੍ਰਕਿਰਤੀ ਅਥਵਾ ਰੂਹ ਅਤੇ ਮਾਦਾ ਪੈਦਾ ਕਰਕੇ ਭਾਵ ਜੜ ਚੇਤਨ ਸੰਸਾਰ ਸਾਜ ਕੇ ਆਪਣੇ ਬਣਾਏ ਸਾਰੇ ਸੰਸਾਰ ਤੇ ਆਪ ਹੀ ਹੁਕਮ ਵਰਤਾ ਰਿਹਾ। ਹੁਕਮ ਵਰਤਾਏ ਆਪ ਵੇਖੈ ਗੁਰਮੁਖ ਕਿਸੈ ਬੁਝਾਏ।
ਉਹ ਪ੍ਰਭੂ ਸਾਰੇ ਹੀ ਸੰਸਾਰ ਤੇ ਆਪਣਾ ਹੁਕਮ ਵਰਤਾ ਕੇ ਆਪ ਹੀ ਸਭ ਜੀਵਾਂ ਦੀ ਵੇਖਿਆ ਨਿਗਰਾਨੀ ਅਤੇ ਨਜ਼ਰਸਾਨੀ ਕਰ ਰਿਹਾ, ਪਰ ਕਿਸੇ ਵਿਰਲੇ ਨੂੰ ਗੁਰੂ ਦੁਆਰਾ ਇਹ ਭੇਤ ਸਮਝਾਉਂਦਾ ਹੈ। ਤੋੜੇ ਬੰਧਨ ਹੋਵੈ ਮੁਕਤ ਸ਼ਬਦ ਮਨ ਵਸਾਏ। ਹਾਂ, ਜਿਸ ਤੇ ਗੁਰੂ ਪ੍ਰਸੰਨ ਹੁੰਦਾ ਹੈ, ਉਸ ਦੇ ਮਨ ਵਿੱਚ ਸ਼ਬਦ ਗੁਰ ਉਪਦੇਸ਼ ਅਥਵਾ ਦੀਖਿਆ ਮੰਤਰ ਵਸਾ ਦਿੰਦਾ ਹੈ। ਫਿਰ ਉਹ ਕਰਤਾ ਭੋਗਤਾ ਅਥਵਾ ਹਉਮੈ ਹੰਕਾਰ ਦੇ ਬੰਧਨ ਤੋੜ ਕੇ ਮੁਕਤ ਬੰਧ ਖਲਾਸ ਹੋ ਜਾਂਦਾ ਹੈ। ਗੁਰਮੁਖ ਜਿਸਨੂੰ ਆਪ ਕਰੇ ਸੋ ਹੋਵੈ, ਏਕਸ ਸਿਉ ਲਿਵ ਲਾਏ। ਮੁਖੀ ਗੁਰੂ ਆਪ ਹੀ ਜਿਸ ਨੂੰ ਗੁਰਮੁਖ ਸਿੱਖ ਬਣਾਉਣਾ ਚਾਹੁੰਦਾ, ਉਹੀ ਬਣਦਾ ਹੈ। ਇਹ ਕਿਵੇਂ? ਇੱਕ ਵਾਹਿਗੁਰੂ ਪਰਮੇਸ਼ਰ ਨਾਲ ਲਿਵ ਸੁਰਤ ਅਥਵਾ ਪ੍ਰੀਤੀ ਲਾ ਕੇ ਗੁਰਮੁਖ ਬਣਾ ਦਿੰਦਾ ਹੈ। ਕਹੈ ਨਾਨਕ ਆਪ ਕਰਤਾ ਆਪੇ ਹੁਕਮ ਬੁਝਾਏ। ਹਜੂਰ ਫਰਮਾਉਂਦੇ ਹਨ, ਉਹ ਕਰਤਾ ਪੁਰਖ ਵਾਹਿਗੁਰੂ ਆਪ ਹੀ ਹੁਕਮ ਵਰਤਾਉਂਦਾ ਹੈ ਅਤੇ ਆਪ ਹੀ ਗੁਰਮੁਖਾਂ ਪ੍ਰਤੀ ਉਸ ਹੁਕਮ ਨੂੰ ਸਮਝਾਉਂਦਾ। ਅੱਗੇ ਹਿੰਦੂ ਮਤ ਦੇ ਗ੍ਰੰਥਾਂ ਦਾ ਵਿਸ਼ਾ ਸਪਸ਼ਟ ਕਰ ਰਹੇ ਸਤਿਗੁਰੂ ਜੀ। ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰ ਦੇ ਤਤੈ ਸਾਰ ਨ ਜਾਣੀ। ਐ ਗੁਰਸਿੱਖੋ, ਹਿੰਦੂ ਮਤ ਦੇ ਧਾਰਮਿਕ ਗ੍ਰੰਥ ਸਿਮਰਤੀਆਂ ਅਤੇ ਸ਼ਾਸਤਰ ਪੁੰਨ ਪਾਪ ਚੰਗੇ ਮਾੜੇ ਕਰਮਾਂ ਦੇ ਵਿਚਾਰ ਸਮਝਾਉਂਦੇ। ਅਸਲੀ ਤਤੈ ਤਤ ਪਰਮਾਰਥ ਦੀ ਨਾਮ ਤਤ ਸਭ ਹੀ ਸਿਰ ਜਾਪੈ, ਨਾਮ ਦੀ ਕਦਰੋ ਕੀਮਤ ਨਹੀਂ ਜਾਣਦੇ। ਅੱਗੇ ਫਿਰ ਪਿਛਲੇ ਸਿਧਾਂਤ ਦੀ ਤਸਦੀਕ ਫਿਰ ਕਰਦੇ ਆ। ਤਤੈ ਸਾਰ ਨ ਜਾਣੀ ਗੁਰੂ ਬਾਝੋਂ ਤਤੈ ਸਾਰ ਨ ਜਾਣੀ। ਹਿੰਦੂ ਮਤ ਦੇ ਗ੍ਰੰਥ ਪੜ੍ਹ ਕੇ ਸਹੀ ਤੱਤ ਪਰਮਾਰਥ ਦੀ ਸਾਰ ਗੁਰੂ ਤੋਂ ਬਿਨਾਂ ਕੋਈ ਨਹੀਂ ਜਾਣ ਸਕਦਾ ਅਤੇ ਅੱਗੇ ਨੂੰ ਵੀ ਕੋਈ ਤੱਤ ਸਾਰ ਦੀ ਗੱਲ ਨਹੀਂ ਜਾਣ ਸਕੇਗਾ। ਤਿਹੀ ਗੁਣੀ ਸੰਸਾਰ ਭ੍ਰਮ ਸੁੱਤਾ ਸੁੱਤਿਆ ਰੈਣ ਵਿਹਾਣੀ। ਹਾਂ, ਦੱਸ ਰਹੇ ਸਾਰਾ ਸੰਸਾਰ ਹੀ ਤਿਹੀ ਗੁਣੀ, ਤਿੰਨਾਂ ਗੁਣਾਂ ਮਾਇਆ ਦੇ ਮੋਹ ਵਿੱਚ ਅਥਵਾ ਭਰਮ ਰੂਪ ਨਿੰਦਰਾ ਵਿੱਚ ਸੁੱਤਾ ਪਿਆ। ਸੁੱਤਿਆਂ ਹੋਇਆਂ ਹੀ ਇਸ ਸੰਸਾਰ ਦੀ ਰੈਣ ਉਮਰ ਰੂਪ ਰਾਤ ਲੰਘ ਰਹੀ। ਗੁਰ ਕਿਰਪਾ ਤੇ ਸੇ ਜਨ ਜਾਗੇ ਜਿਨਾ ਹਰ ਮਨ ਵਸਿਆ, ਬੋਲੈ ਅੰਮ੍ਰਿਤ ਬਾਣੀ। ਹਾਂ, ਗੁਰੂ ਦੀ ਕਿਰਪਾ ਨਾਲ ਉਹ ਗੁਰਮੁਖ ਜਾਗੇ ਜਿਨ੍ਹਾਂ ਦੇ ਮਨ ਵਿੱਚ ਪਰਮੇਸ਼ਰ ਦਾ ਨਾਮ ਵਸ ਗਿਆ ਹੈ ਅਤੇ ਅੰਮ੍ਰਿਤ ਰੂਪ ਸਤਿਗੁਰਾਂ ਦੀ ਬਾਣੀ ਉਚਾਰਦੇ ਹਨ। ਕਹੈ ਨਾਨਕ ਸੋ ਤਤ ਪਾਏ ਜਿਸਨੂੰ ਅਨਦਿਨ ਹਰ ਲਿਵ ਲਾਗੈ, ਜਾਗਤ ਰੈਣ ਵਿਹਾਣੀ।
ਹਜੂਰ ਫਰਮਾਉਂਦੇ ਹਨ, ਅਸਲੀ ਤੱਤ ਪਰਮਾਰਥ ਦੇ ਭਾਵ ਨੂੰ ਉਹੀ ਪ੍ਰਾਪਤ ਕਰਦੇ ਹਨ ਜਿਨ੍ਹਾਂ ਦੀ ਦਿਨ ਰਾਤ ਇੱਕ ਰਸ ਪਰਮੇਸ਼ਰ ਦੇ ਨਾਮ ਵਿੱਚ ਲਿਵ ਲੱਗ ਜਾਂਦੀ। ਫਿਰ ਉਹਨਾਂ ਦੀ ਸਿਮਰਨ ਅਥਵਾ ਗਿਆਨ ਦੀ ਅਵਸਥਾ ਵਿੱਚ ਸਾਖੀ ਭਾਵ ਵਿੱਚ ਜਾਗਦਿਆਂ ਹੋਇਆਂ ਸਾਰੀ ਅਵਸਥਾ ਲੰਘਦੀ ਹੈ। ਅੱਗੇ ਉਸ ਪ੍ਰਭੂ ਦੀ ਪਾਲਣ ਸ਼ਕਤੀ ਦਾ ਜ਼ਿਕਰ ਕਰਕੇ ਉਸ ਨੂੰ ਹਮੇਸ਼ਾ ਯਾਦ ਰੱਖਣ ਦਾ ਉਪਦੇਸ਼ ਦੇ ਰਹੇ ਆ। ਮਾਤਾ ਕੇ ਉਦਰ ਮਹਿ ਪ੍ਰਤਪਾਲ ਕਰੇ, ਸੋ ਕਿਉ ਮਨਹੁ ਵਿਸਾਰੀਐ। ਐ ਗੁਰਮੁਖੋ, ਪਰਵਰਦਗਾਰ ਮਾਤਾ ਦੇ ਉਦਰ ਪੇਟ ਵਿੱਚ ਹਰ ਜੀਵ ਦੀ ਪਾਲਣਾ ਕਰਦਾ ਹੈ, ਉਸ ਨੂੰ ਆਪਣੇ ਮਨ ਤੋਂ ਕਿਉਂ ਭੁਲਾਈਏ, ਭਾਵ ਨਹੀਂ ਭੁਲਾਉਣਾ ਚਾਹੀਦਾ। ਮਨਹੁ ਕਿਉ ਵਿਸਾਰੀਐ ਏਵਡ ਦਾਤਾ, ਜੇ ਅਗਨ ਮਹਿ ਆਹਾਰ ਪਹੁੰਚਾਵਏ। ਉਹ ਪ੍ਰਭੂ ਏਡਾ ਵੱਡਾ ਦਾਤਾ ਹੈ ਜਿਹੜਾ ਮਾਤਾ ਦੀ ਜਠਰਾ ਅਗਨੀ ਵਿੱਚ ਰਹਿਣ ਸਮੇਂ ਵੀ ਆਹਾਰ ਖੁਰਾਕ ਅਪੜਾਉਂਦਾ ਹੈ, ਉਸ ਨੂੰ ਆਪਣੇ ਮਨ ਤੋਂ ਕਿਉਂ ਭੁਲਾਈਏ? ਪ੍ਰਸ਼ਨ ਸੀ, ਮਾਤਾ ਦੇ ਗਰਭ ਵਿੱਚ ਰਹਿੰਦਿਆਂ ਹੋਇਆਂ ਇਸ ਜੀਵ ਨੂੰ ਜਠਰਾ ਅਗਨੀ ਸਾੜਦੀ ਕਿਉਂ ਨਹੀਂ? ਗੁਰ ਉੱਤਰ ਦਿੰਦੇ ਆ, ਉਸ ਨੂੰ ਕੇਹ ਪੋਹਿ ਨ ਸਕੀ ਜਿਸਨੋ ਆਪਣੀ ਲਿਵ ਲਾਵਏ। ਉਹ ਪ੍ਰਭੂ ਜਿਸ ਜੀਵ ਨੂੰ ਆਪਣੀ ਸਿਮਰਨ ਅਥਵਾ ਪ੍ਰੇਮ ਦੀ ਲਿਵ ਲਾ ਦਿੰਦਾ, ਉਸ ਜੀਵ ਨੂੰ ਕਿਹੋ ਕਿਸੇ ਪ੍ਰਕਾਰ ਦੀ ਵੀ ਅੱਗ ਸਾੜ ਨਹੀਂ ਸਕਦੀ। ਪ੍ਰਸ਼ਨ ਸੀ, ਲਿਵ ਕਿਵੇਂ ਲੱਗਦੀ ਹੈ? ਗੁਰ ਉੱਤਰ ਦਿੰਦੇ ਆ, ਆਪਣੀ ਲਿਵ ਆਪੇ ਲਾਏ ਗੁਰਮੁਖ ਸਦਾ ਸਮਾਲੀਐ। ਐ ਗੁਰਮੁਖੋ, ਗੁਰੂ ਦੁਆਰਾ ਉਸ ਪ੍ਰਭੂ ਨੂੰ ਹਮੇਸ਼ਾ ਯਾਦ ਕਰੀਏ, ਫਿਰ ਉਹ ਆਪਣੀ ਸਿਮਰਨ ਅਥਵਾ ਪ੍ਰੇਮ ਦੀ ਲਿਵ ਆਪ ਹੀ ਲਾ ਦਿੰਦਾ ਹੈ। ਕਹੈ ਨਾਨਕ ਏਵਡ ਦਾਤਾ, ਸੋ ਕਿਉ ਮਨਹੁ ਵਿਸਾਰੀਐ। ਹਜੂਰ ਫਰਮਾਉਂਦੇ ਹਨ, ਉਹ ਪ੍ਰਭੂ ਏਡਾ ਵੱਡਾ ਸਮਰੱਥ ਦਾਤਾ ਹੈ, ਉਸ ਨੂੰ ਆਪਣੇ ਮਨ ਤੋਂ ਕਿਉਂ ਭੁਲਾਈਏ? ਭਾਵ ਹਮੇਸ਼ਾ ਯਾਦ ਰੱਖਣਾ ਚਾਹੀਦਾ। ਅੱਗੇ ਪ੍ਰਾਕ ਕਥਨ, ਭਾਵ ਅੱਗੇ ਜਠਰਾ ਅਗਨੀ ਦੇ ਸਮਾਨ ਹੀ ਮਾਇਆ ਨੂੰ ਅੱਗ ਦੱਸ ਕੇ ਇਸ ਤੋਂ ਬਚਣ ਦਾ ਵਸੀਲਾ ਦੱਸਦੇ। ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ। ਗੁਰਮੁਖੋ, ਜਿਹੋ ਜਿਹੀ ਖਤਰਨਾਕ ਅੱਗ ਮਾਤਾ ਦੇ ਪੇਟ ਵਿੱਚ ਮੰਨੀ ਹੈ, ਉਹੋ ਜਿਹੀ ਬਾਹਰ ਮਾਇਆ ਰੂਪ ਅੱਗ ਹੈ ਜੋ ਜੀਵਾਂ ਨੂੰ ਸਾੜ ਰਹੀ ਹੈ। ਮਾਇਆ ਅਗਨ ਸਭ ਇੱਕੋ ਜਿਹੀ, ਕਰਤੈ ਖੇਲ ਰਚਾਇਆ। ਜਠਰਾ ਅਗਨੀ ਅਤੇ ਮਾਇਆ ਰੂਪ ਅਗਨੀ ਸਭ ਤਰ੍ਹਾਂ ਨਾਲ ਇੱਕੋ ਜਿਹੀ ਬਰਾਬਰ ਹੈ। ਕਰਤਾ ਪੁਰਖ ਨੇ ਇਹ ਅਚਰਜ ਹੀ ਖੇਡ ਤਮਾਸ਼ਾ ਬਣਾਇਆ। ਭਾਵ ਮਾਤਾ ਦੇ ਗਰਭ ਵਿੱਚ ਜਠਰਾ ਅਗਨੀ ਸਾੜਦੀ ਹੈ ਅਤੇ ਬਾਹਰ ਮਾਇਆ ਦੀ ਤ੍ਰਿਸ਼ਨਾ ਰੂਪ ਅੱਗ ਸਾੜਦੀ ਹੈ।
ਜਾ ਤਿਸ ਭਾਣਾ ਤਾ ਜੰਮਿਆ ਪਰਵਾਰ ਭਲਾ ਭਾਇਆ। ਜਦੋਂ ਉਸ ਪ੍ਰਭੂ ਨੂੰ ਭਾਇਆ ਤਾਂ ਜੰਮ ਪਿਆ, ਭਾਵ ਜਠਰਾ ਅਗਨੀ ਤੋਂ ਬਾਹਰ ਆ ਗਿਆ, ਤਾਂ ਪਰਿਵਾਰ ਨੂੰ ਬਹੁਤਾ ਚੰਗਾ ਲੱਗਿਆ। ਭਾਵ ਜਦੋਂ ਕੋਈ ਨਵਾਂ ਬੱਚਾ ਪੈਦਾ ਹੁੰਦਾ ਤਾਂ ਸਾਰੇ ਪਰਿਵਾਰ ਨੂੰ ਖੁਸ਼ੀ ਹੁੰਦੀ ਹੈ। ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਪਰ ਬਾਹਰ ਆਉਣ ਤੋਂ ਸਿਮਰਨ ਦੀ ਲਿਵ ਛੁੱਟ ਗਈ ਅਤੇ ਆ ਕੇ ਮਾਇਆ ਦੀ ਤ੍ਰਿਸ਼ਨਾ ਚੰਬੜ ਗਈ। ਭਾਵ ਖਾਣ ਪੀਣ ਆਦਿਕ ਪਦਾਰਥਾਂ ਦੀ ਇੱਛਾ ਨੇ ਪ੍ਰਭੂ ਦੀ ਲਿਵ ਤੋੜ ਦਿੱਤੀ। ਇਹ ਜੀਵ ਪ੍ਰਭੂ ਦੇ ਭਾਣੇ ਤੋਂ ਵੀ ਬਾਹਰ ਹੋ ਗਿਆ। ਇਸ ਕਰਕੇ ਮਾਇਆ ਨੇ ਇਸ ਤੇ ਆਪਣਾ ਅਮਰ ਹੁਕਮ ਵਰਤਾ ਦਿੱਤਾ। ਪ੍ਰਸ਼ਨ ਸੀ, ਮਾਇਆ ਦਾ ਸਰੂਪ ਕੀ ਹੈ? ਗੁਰ ਉੱਤਰ ਦਿੰਦੇ ਆ, ਇਹ ਮਾਇਆ ਜਿਤ ਹਰ ਵਿਸਰੈ, ਮੋਹ ਉਪਜੈ ਭਾਉ ਦੂਜਾ ਲਾਇਆ। ਪਾਤਸ਼ਾਹ ਫਰਮਾਉਂਦੇ, ਮਾਇਆ ਦਾ ਸਰੂਪ ਇਹ ਸਾਰਾ ਹੀ ਸੰਸਾਰ ਹੈ, ਜਿਸ ਵਿੱਚ ਲੱਗ ਕੇ ਵਾਹਿਗੁਰੂ ਭੁੱਲ ਜਾਂਦਾ ਅਤੇ ਕਿਸੇ ਵਸਤੂ ਅਥਵਾ ਮਨ ਵਿੱਚ ਕਿਸੇ ਜੀਵ ਦਾ ਮੋਹ ਪੈਦਾ ਹੋ ਜਾਂਦਾ। ਮਾਇਆ ਨੇ ਪ੍ਰਭੂ ਨੂੰ ਭੁਲਾ ਕੇ ਇਸ ਜੀਵ ਦੇ ਮਨ ਵਿੱਚ ਹੋਰ ਦੂਜੇ ਪਦਾਰਥਾਂ ਦਾ ਪ੍ਰੇਮ ਲਾ ਦਿੱਤਾ ਹੈ। ਕਹੈ ਨਾਨਕ ਗੁਰ ਪ੍ਰਸਾਦੀ, ਜਿਨ੍ਹਾਂ ਲਿਵ ਲਾਗੀ ਤਿਨੀ ਵਿੱਚੇ ਮਾਇਆ ਪਾਇਆ। ਹਜੂਰ ਫਰਮਾਉਂਦੇ ਹਨ, ਜਿਨ੍ਹਾਂ ਦੇ ਮਨ ਦੀ ਲਿਵ ਤਾਰ ਗੁਰੂ ਕਿਰਪਾ ਸਦਕਾ ਪਰਮੇਸ਼ਰ ਨਾਲ ਜੁੜ ਗਈ, ਉਹਨਾਂ ਗੁਰਮੁਖਾਂ ਨੇ ਮਾਇਆ ਵਿੱਚ ਰਹਿੰਦਿਆਂ ਹੋਇਆਂ ਹੀ ਉਸ ਪ੍ਰਭੂ ਨੂੰ ਪ੍ਰਾਪਤ ਕਰ ਲਿਆ। ਪ੍ਰਾਕ ਕਥਨ ਅਨੁਸਾਰ ਕਥਨ ਕਰਦੇ ਆ ਕਿ ਉਸ ਪ੍ਰਭੂ ਨੂੰ ਅਮੋਲਕ ਦੱਸਦੇ ਹੋਏ ਉਸ ਦੀ ਪ੍ਰਾਪਤੀ ਦਾ ਵਸੀਲਾ ਹੁਣ ਬਿਆਨ ਕਰ ਰਹੇ। ਹਰ ਆਪ ਅਮੁੱਲਕ ਹੈ, ਮੁੱਲ ਨ ਪਾਇਆ ਜਾਏ। ਗੁਰਮੁਖੋ, ਵਾਹਿਗੁਰੂ ਆਪ ਅਮੋਲਕ ਹੈ, ਭਾਵ ਮੁੱਲ ਤੋਂ ਰਹਿਤ ਹੈ। ਕਿਸੇ ਵੀ ਪਦਾਰਥ ਜਾਂ ਸਾਧਨ ਦੇ ਮੁੱਲ ਬਦਲੇ ਕਿਸੇ ਪਾਸੋਂ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਮੁੱਲ ਨ ਪਾਇਆ ਜਾਏ, ਕਿਸੈ ਵਿਟਹੁ ਰਹੇ ਲੋਕ ਵਿਲ ਲਾਏ। ਕਿਸੇ ਪਾਸੋਂ ਵੀ ਇਸ ਪ੍ਰਭੂ ਪ੍ਰਾਪਤੀ ਦਾ ਮੁੱਲ ਨਹੀਂ ਪਾਇਆ ਜਾ ਸਕਦਾ। ਬਹੁਤ ਸਾਰੇ ਲੋਕ ਇਸ ਕੰਮ ਵਾਸਤੇ ਬੜਾ ਵਿਲ ਲਾਏ, ਰੋ ਕੁਰਲਾ ਰਹੇ, ਵਿਰਲਾਪ ਕਰਦੇ ਆ। ਪ੍ਰਸ਼ਨ ਸੀ, ਫਿਰ ਉਸ ਪ੍ਰਭੂ ਦੀ ਪ੍ਰਾਪਤੀ ਦਾ ਮੁੱਲ ਕਿਵੇਂ ਪੈ ਸਕਦਾ ਹੈ? ਗੁਰ ਉੱਤਰ ਦਿੰਦੇ ਅਗਲੀ ਪੰਕਤੀ ਰਾਹੀਂ, ਐਸਾ ਸਤਿਗੁਰ ਜੇ ਮਿਲੈ ਤਿਸਨੋ ਸਿਰ ਸੌਪੀਐ, ਵਿੱਚੋ ਆਪ ਜਾਏ। ਜੇ ਕਿਸੇ ਵੱਡੇ ਭਾਗ ਦਾ ਸਦਕਾ ਦਰਗਾਹੀ ਵਿਚੋਲਾ ਵਿਛੜਿਆ ਹੋਇਆਂ ਨੂੰ ਮੇਲਣਹਾਰ ਐਸਾ ਸਤਿਗੁਰੂ ਮਿਲ ਜਾਵੇ ਪੂਰਾ, ਤਾਂ ਅਸੀਂ ਉਸ ਸਤਿਗੁਰੂ ਨੂੰ ਆਪਣਾ ਸਿਰ ਸਮਰਪਿਤ ਕਰ ਦਈਏ, ਜਿਸ ਕਰਕੇ ਸਿਰ ਦੇਣ ਨਾਲ ਮਨ ਵਿੱਚੋਂ ਆਪਾ ਭਾਵ ਹਉਮੈ ਦਾ ਸੰਸਕਾਰ ਨਿਕਲ ਜਾਵੇ।
ਜਿਸ ਦਾ ਜੀਉ ਤਿਸ ਮਿਲ ਰਹੈ, ਹਰ ਵਸੈ ਮਨ ਆਏ। ਨਾਲ ਹੀ ਜਿਸ ਪ੍ਰਭੂ ਦਾ ਪੈਦਾ ਕੀਤਾ ਹੋਇਆ ਇਹ ਜੀਵ ਹੈ, ਜੇਕਰ ਇਹ ਜੀਵ ਉਸ ਨੂੰ ਮਿਲ ਜਾਵੇ, ਭਾਵ ਇਹ ਮਨੁੱਖੀ ਮਨ ਆਪਣੇ ਮੂਲ ਰੂਪ ਜੋਤੀ ਸਰੂਪ ਨਾਲ ਜੁੜ ਜਾਵੇ, ਤਾਂ ਫਿਰ ਉਹ ਪ੍ਰਭੂ ਆਪ ਆ ਕੇ ਮਨ ਵਿੱਚ ਵਸਦਾ ਹੈ। ਹਰ ਆਪ ਅਮੁੱਲਕ ਹੈ, ਭਾਗ ਤਿਨਾ ਕੇ ਨਾਨਕਾ, ਜਿਨ ਹਰ ਪੱਲੇ ਪਾਏ। ਉਹ ਪ੍ਰਭੂ ਆਪ ਅਮੋਲਕ ਹੈ, ਜਿਨ੍ਹਾਂ ਦੇ ਹਿਰਦੇ ਰੂਪ ਪੱਲੇ ਵਿੱਚ ਉਹ ਪ੍ਰਭੂ ਆਪ ਆ ਕੇ ਪ੍ਰਾਪਤ ਹੁੰਦਾ, ਉਹਨਾਂ ਜੀਵਾਂ ਦੇ ਵੱਡੇ ਭਾਗ ਹਨ। ਇਹ ਉਸ ਦੀ ਪ੍ਰਾਪਤੀ ਦਾ ਪ੍ਰਕਾਰ ਹੈ। ਸੋ ਇੱਥੋਂ ਤੱਕ ਅਨੰਦੁ ਸਾਹਿਬ ਜੀ ਦੀਆਂ 30 ਪੌੜੀਆਂ ਸੰਪੂਰਨ ਹੋਈਆਂ ਹਨ। ਅਗਲੀ ਜੋ ਵਿਚਾਰ ਹੈ 10 ਪੌੜੀਆਂ ਦੀ, ਉਹ ਆਪਾਂ ਆਉਣ ਵਾਲੇ ਦਿਨਾਂ ਵਿੱਚ ਆਪ ਜੀ ਨਾਲ ਸਤਿਗੁਰੂ ਦਾ ਆਸਰਾ ਲੈ ਕੇ ਸਾਂਝ ਪਾਵਾਂਗੇ। ਇੱਥੇ ਹੀ ਆਪਾਂ ਗੁਰਮੰਤਰ ਵਿੱਚ ਹਾਜ਼ਰੀ ਲਵਾ ਕੇ ਫਤਿਹ ਬੁਲਾਈਏ। ਵਾਹਿਗੁਰੂ ਵਾਹਿਗੁਰੂ।